ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਮਨਦੀਪ ਤੁਹਾਡਾ ਸਵਾਗਤ ਕਰਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਹੁੰਚੇ ਪਿੰਡ ਚਹਿਲਾਵਾਲ ਦੇ ਵਿੱਚ, ਜਿੱਥੋਂ ਦੀਆਂ ਤੁਸੀਂ ਪਿੱਛੇ ਦੇਖਦੇ ਹੋਵੋਗੇ ਵੀ ਲੜਕੀਆਂ ਕਬੱਡੀ ਦੇ ਵਿੱਚੋਂ ਨੈਸ਼ਨਲ ਜਿੱਤ ਕੇ ਆਈਆਂ ਨੇ ਤੇ ਬਹੁਤ ਹੀ ਜ਼ਿਆਦਾ ਮਾਣ ਵਾਲੀ ਗੱਲ ਹੈਗੀ ਆਪਣੇ ਪਿੰਡ ਵਾਸਤੇ ਤੇ ਜ਼ਿਲ੍ਹੇ ਵਾਸਤੇ। ਖਾਸ ਕਰਕੇ ਆਪਾਂ ਜ਼ਿਲ੍ਹਾ ਮਾਨਸਾ ਦੇ ਵਿੱਚ ਜਿਵੇਂ ਇਹ ਮੱਲਾਂ ਮਾਰੀ ਜਾਂਦੀਆਂ ਕੁੜੀਆਂ ਅੱਜ ਕੱਲ, ਤੁਸੀਂ ਦੇਖ ਸਕਦੇ ਹੋ ਵੀ ਕਿਸੇ ਵੀ ਗੱਲੋਂ ਕੋਈ ਘੱਟ ਨਹੀਂ ਹੈਗੀਆਂ। ਤੇ ਦੋਸਤੋ, ਮੈਂ ਇਹ ਗੱਲ ਕਹਿਣਾ ਵੀ ਆਪਣੇ ਸਾਰੇ ਪੰਜਾਬ ਵਾਸਤੇ ਤੇ ਮਾਣ ਵਾਲੀ ਗੱਲ ਹੈਗੀ। ਤੇ ਆਪਾਂ ਆਜੋ, ਆਪਾਂ ਗੱਲਬਾਤ ਕਰਾਉਣੇ ਆ ਇਹਨਾਂ ਦੇ ਕੋਚ ਸਾਹਿਬ ਨਾਲ। ਹਾਂਜੀ ਦੋਸਤੋ, ਆਪਾਂ ਬਾਈ ਨਾਲ ਗੱਲਬਾਤ ਕਰਾਉਣੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਪਹਿਲਾਂ ਤਾਂ ਅਸੀਂ ਵਧਾਈਆਂ ਦਿੰਨੇ ਆਂਗੇ ਸਾਰੇ ਨਗਰ ਵੱਲੋਂ ਤੇ ਜ਼ਿਲ੍ਹੇ ਵੱਲੋਂ, ਠੀਕ ਹੈ। ਤੇ ਬਾਈ ਜੀ, ਪਹਿਲਾਂ ਮੈਨੂੰ ਐਂ ਦੱਸੋ ਵੀ ਆਪਾਂ ਕਿੱਥੋਂ ਮਤਲਬ ਜਿਹੜਾ ਹੈਗਾ ਗੋਲਡ ਮੈਡਲ ਜਿੱਤ ਕੇ ਆਏ ਹੈਗੇ?
ਅਸੀਂ ਦਿੱਲੀ ਗਏ ਸੀ ਖੇਡਣ, ਦਿੱਲੀ ਤੋਂ ਜਿੱਤ ਕੇ ਆਏ।
ਦਿੱਲੀ ਦੇ ਵਿੱਚੋਂ?
ਹਾਂ ਜੀ, ਦਿੱਲੀ ਦੇ।
ਠੀਕ ਹੈ, ਇਹ ਖੇਡ ਆ ਗਈ ਆਪਣੀ, ਠੀਕ ਹੈ, ਨੈਸ਼ਨਲ ਕਬੱਡੀ ਦਿੱਲੀ ਦੇ ਵਿੱਚ ਮੈਚ ਹੋਏ ਸੀਗੇ ਜਿਹੜੇ। ਦੋਸਤੋ, ਫੇਰ ਦੱਸ ਦਈਏ, ਇਹ ਨੇ ਕੋਚ ਸਾਹਿਬ ਜਿਹੜੇ ਕਿ ਇਹਨਾਂ ਦੀ ਬਦੌਲਤ ਹੀ ਸਾਰੀ ਜਿਵੇਂ ਨੇੜੇ ਨੇੜੇ ਦੇ ਪਿੰਡਾਂ ਦੇ ਲੋਕ ਆ ਗਏ ਆਪਣੇ ਹਨਾ, ਨੇੜੇ ਦੇ ਪਿੰਡ ਆ ਗਏ ਜਿਵੇਂ ਧਿੰਗੜ ਤੇ ਚਹਿਲਾਵਾਲ ਤੇ ਖਾਸ ਕਰਕੇ ਬਣਾਵਾਲ, ਤਿੰਨੋਂ ਪਿੰਡਾਂ ਦੀਆਂ ਲੜਕੀਆਂ ਨੇ ਜਿਹੜੀਆਂ ਤੁਸੀਂ ਦੇਖ ਰਹੇ ਹੋਗੇ ਤੇ ਇਹ ਦਿੱਲੀ ਦੇ ਵਿੱਚੋਂ ਜਿੱਤ ਕੇ ਆਏ ਨੇ। ਬੇਟਾ ਜੀ, ਤੁਹਾਨੂੰ ਕਿੰਨੀ ਕੁ ਖੁਸ਼ੀ ਹੋ ਰਹੀ ਹੈਗੀ ਇੱਥੇ ਅੱਜ ਜਿਹੜੀ ਆਪਾਂ ਕਬੱਡੀ ਦੇ ਵਿੱਚੋਂ ਹਨਾ ਨੈਸ਼ਨਲ ਗੋਲਡ ਮੈਡਲ ਜਿੱਤ ਕੇ ਆਏ ਹੈਗੇ?
ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ ਵੀ ਅਸੀਂ ਅੱਜ ਆਪਣੇ ਪਿੰਡ ਦਾ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਿਆ ਜੀ।
ਠੀਕ ਆ, ਤੇ ਪਹਿਲਾਂ ਤੁਸੀਂ ਇੱਥੇ ਜ਼ਿਲ੍ਹੇ ਦੇ ਵਿੱਚੋਂ ਜਿੱਤੇ ਸੀਗੇ?
ਹਾਂਜੀ।
ਇਹ ਕਿੱਥੇ ਮਾਨਸਾ ਹੋਇਆ ਸੀਗਾ?
ਹਾਂਜੀ, ਫਿਰ ਭੈਣੀ ਬਾਘਾ ਹੋਇਆ ਸਟੇਟ ਜੀ।
ਸਟੇਟ ਭੈਣੀ ਬਾਘਾ ਹੋਇਆ ਸੀਗਾ, ਠੀਕ ਹੈ। ਤੇ ਹੁਣ ਦਿੱਲੀ ਦੇ ਵਿੱਚੋਂ ਨੈਸ਼ਨਲ ਦੇ ਵਿੱਚੋਂ ਤੁਸੀਂ ਗੋਲਡ ਮੈਡਲ ਲੈ ਆਏ।
ਹਾਂਜੀ।
ਠੀਕ ਆ।
ਸਾਰਿਆਂ ਨੂੰ, ਸਾਰੀ ਨਗਰ ਪੰਚਾਇਤ ਦਾ, ਖਾਸ ਕਰ ਸਰਦਾਰ ਮੱਘਰ ਸਿੰਘ ਫੌਜੀ, ਰਜਿੰਦਰ ਸਿੰਘ, ਉਹਨਾਂ ਦਾ ਧੰਨਵਾਦ ਕਰਦੇ ਹਾਂ ਨਗਰ ਪੰਚਾਇਤ ਦਾ, ਜਿਨ੍ਹਾਂ ਨੇ ਸਾਨੂੰ ਐਡੀ ਅੱਗੇ ਭੇਜਿਆਗਾ, ਸਪੈਸ਼ਲੀ ਕੋਚ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਸਹਿਯੋਗ ਦਿੱਤਾ।
ਹਾਂਜੀ।
ਤੇ ਅੱਗੇ ਅਸੀਂ ਨੈਸ਼ਨਲ ਖੇਡਣ ਜਾਵਾਂਗੇ।
ਨੈਸ਼ਨਲ ਦੇ ਵਿੱਚੋਂ ਜਿੱਤ ਕੇ ਆਏ।
ਇੰਟਰਨੈਸ਼ਨਲ।
ਅੱਛਾ, ਇੰਟਰਨੈਸ਼ਨਲ ਮਤਲਬ ਤੁਸੀਂ ਖੇਡਣ ਵਾਸਤੇ ਜਾਓਗੇ?
ਹਾਂਜੀ।
ਤੇ ਉਹ ਕਿੱਥੇ ਹੋ ਰਿਹਾ ਹੈਗਾ?
ਉਹ ਗੋਆ ਹੋ ਰਿਹਾ ਜੀ।
ਗੋਆ, ਨੇਪਾਲ ਦੇ ਵਿੱਚ।
ਨੇਪਾਲ। ਹਾਂਜੀ।
ਠੀਕ ਹੈ। ਲੈ ਵੀ ਦੋਸਤੋ, ਹੁਣ ਆਪਾਂ ਪਿੰਡ ਬਣਾਵਾਲ ਦੇ ਆਪਾਂ ਮੈਂਬਰ ਸਾਹਿਬ ਨਾਲ ਗੱਲਬਾਤ ਕਰਾਉਣੇ ਆ ਤੁਹਾਡੀ। ਤੇ ਹਾਂਜੀ ਮੈਂਬਰ ਸਾਹਿਬ ਜੀ, ਤੁਹਾਡਾ ਵੀ ਸਵਾਗਤ ਕਰਦੇ ਹਾਂ ਜੀ, ਤੁਹਾਨੂੰ ਵੀ ਵਧਾਈਆਂ, ਬਹੁਤ ਬਹੁਤ ਵਧਾਈਆਂ।
ਸਾਨੂੰ ਵਧਾਵੇ।
ਹਾਂਜੀ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਡੀਆਂ?
ਅਸੀਂ ਤਾਂ ਇਹੀ ਗੱਲ ਕਹਿਣਾ ਜੀ, ਸਾਡੇ ਪਿੰਡ ਨੂੰ ਜਿੰਨੀਆਂ ਬੱਚੀਆਂ ਨੇ, ਇਹ ਗਰੀਬ ਤਬਕੇ ਦੀਆਂ ਬੱਚੀਆਂ ਨੇ।
ਠੀਕ ਹੈ ਜੀ।
ਜਿਵੇਂ ਅਸੀਂ ਇਹਨਾਂ ਨੂੰ ਹੁਣ ਸਹਿਯੋਗ ਦਿੱਤਾ ਹੈ, ਜੇ ਇਹ ਤਰੱਕੀ ਕਰਨਗੇ, ਅਸੀਂ ਇਹਨਾਂ ਨੂੰ ਐਵੇਂ ਹੀ ਸਹਿਯੋਗ ਦਿੰਦੇ ਰਹਾਂਗੇ।
ਠੀਕ ਹੈ।
ਵੱਧ ਤੋਂ ਵੱਧ ਸਹਾਇਤਾ ਕਰਾਂਗੇ ਇਹਨਾਂ ਬੱਚਿਆਂ ਦੀ ਅਸੀਂ, ਤੇ ਵੱਧ ਤੋਂ ਵੱਧ ਸਾਡਾ ਖੇਡ ਕੇ ਇਹ ਸਾਡਾ ਸਿਰ ਉੱਚਾ ਕਰਨਗੇ।
ਠੀਕ ਹੈ, ਤੇ ਆਪਾਂ ਮਤਲਬ ਜਿਵੇਂ ਹੁਣ ਇਹ ਬੱਚੀਆਂ ਨੇ ਹਨਾ ਗੋਲਡ ਮੈਡਲ ਜਿੱਤਿਆ ਹੋਇਆ ਹੈਗਾ, ਤੇ ਆਪਾਂ ਸਰਕਾਰ ਮੂਹਰੇ ਕੋਈ ਮੰਗ ਰੱਖਣੀ ਚਾਹੁੰਦੇ ਹੋਗੇ ਤਾਂ?
ਮੰਗ ਅਸੀਂ ਰੱਖਾਂਗੇ ਜੀ, ਪਹਿਲਾਂ ਤਾਂ ਬਾਈ ਜੀ ਬਾਰੇ ਰੱਖਾਂਗੇ ਅਸੀਂ।
ਠੀਕ ਹੈ।
ਘਰੋਂ ਗਰੀਬ ਆ, ਕੋਚ ਹੈ, ਸਾਡੇ ਐਮਐਲਏ ਸਾਹਿਬ ਨੂੰ ਕਹਾਂਗੇ ਵੀ ਇਹਦੀ ਫੁੱਲ ਸਹਾਇਤਾ ਕਰੋ।
ਠੀਕ ਹੈ ਜੀ।
ਵੀ ਟੀਮ ਦੀ ਤੇ ਵੀ ਟੀਮ ਦੀ ਸਹਾਇਤਾ ਕਰਨੀ ਕਰਨੀ, ਅਸੀਂ ਕੋਚ ਸਾਹਿਬ ਦੀ ਵੀ ਸਹਾਇਤਾ ਕਰਾਵਾਂਗੇ। ਉਹਨੂੰ ਕਹਾਂਗੇ ਵੀ ਕੋਚ ਸਾਹਿਬ ਭਾਈ ਬਹੁਤ ਕੰਮ ਛੱਡਦੇ ਆ, ਸਵੇਰ ਤਾਂ 3 ਵਜੇ ਉੱਠਦੇ ਆ, 4 ਵਜੇ ਬੱਚਿਆਂ ਨੂੰ ਪਿੰਡੋਂ ਸਾਡੇ ਬਣਾਵਾਲ ਤੋਂ ਲੈ ਕੇ ਚਹਿਲਾਂ ਵਾਲੇ ਆ ਜਾਂਦੇ।
ਸਹੀ ਗੱਲ ਹੈ।
ਚਲਾ ਲੈ ਕੇ ਆ ਕੇ ਆਪਦੀਆਂ ਧੀਆਂ ਬਣਾ ਕੇ ਇਹ ਕੋਚਿੰਗ ਕਰਦੇ ਆ ਬਹੁਤ ਸੋਹਣੇ, ਇਹਨਾਂ ਦਾ ਧੰਨਵਾਦ ਕਰਦੇ ਆ ਅਸੀਂ ਤੇ ਐਵੇਂ ਕੋਈ ਕਰਦੇ ਨੇ। ਇਹਨਾਂ ਦੀ ਵੀ ਨਾਲ ਅਸੀਂ ਗਵਰਨਮੈਂਟ ਤੋਂ ਸਹਾਇਤਾ ਕਰਵਾਵਾਂਗੇ।
ਹਾਂ, ਵੀ ਆਪਾਂ ਨੂੰ ਇਹ ਨਹੀਂ ਹੈਗਾ ਵੀ ਹਨਾ ਕੱਲੀਆਂ ਲੜਕੀਆਂ ਦਾ, ਤੇ ਜਿਨ੍ਹਾਂ ਦਾ ਇਹ ਮਤਲਬ ਬਦੌਲਤ ਆਪਾਂ ਇੱਥੋਂ ਤੱਕ ਪਹੁੰਚੇ ਹੈਗੇ।
ਕੱਲੀਆਂ ਲੜਕੀਆਂ। ਹਾਂਜੀ, ਹਾਂਜੀ, ਉਹਨਾਂ ਦਾ ਉਹਨਾਂ ਨੂੰ ਵੀ ਅੱਗੇ ਲੈ ਕੇ ਆਉਣਾ ਜੀ।
ਹਾਂ, ਠੀਕ ਹੈ।
ਗਰੀਬ ਆਦਮੀ ਹੈ ਜੀ ਉਹ ਵੀ ਵਿਚਾਰਾ।
ਚਲੋ।
ਬੇਰੁਜ਼ਗਾਰ ਬੰਦਾ ਹੈ, ਕੋਈ ਤਨਖਾਹ ਨਹੀਂ ਉਹਦੇ ਕੋਲ, ਕੋਈ ਉਹ ਨਹੀਂ, ਕੋਈ ਖੇਤੀਬਾੜੀ ਦਾ ਧੰਦਾ ਨਹੀਂ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਸ਼ਾ ਵਰਕਰ ਬਲਵੀਰ ਕੌਰ, ਪਿੰਡ ਬਣਾਵਾਲੀ, ਇਹਨਾਂ ਲੜਕੀਆਂ ਦੇ ਨਾਲ ਗਈ ਹਾਂ ਜੀ। ਇਹਨਾਂ ਦੀ ਜਾ ਕੇ ਹੈਲਪ ਕੀਤੀ ਹੈ ਬੱਚੀਆਂ ਦੀ।
ਠੀਕ ਹੈ।
ਮੈਨੂੰ ਬਹੁਤ ਬਹੁਤ ਖੁਸ਼ੀ ਹੋਈ ਹੈ ਜੀ, ਬਹੁਤ ਹੀ ਬਹੁਤ ਖੁਸ਼ੀ ਹੋਈ ਹੈ। ਧੰਨਵਾਦ ਇਹਨਾਂ ਦਾ ਜੀ, ਸਾਰੇ ਨਗਰ ਦਾ, ਚਹਿਲਾਵਾਲ ਬਣਾਵਾਲੀ ਦਾ ਜੀ, ਜਿਨ੍ਹਾਂ ਨੇ ਸਾਨੂੰ ਇੰਨਾ ਹਾਂਜੀ, ਹਾਂਜੀ, ਹਾਂਜੀ।
ਸਪੋਰਟ ਕੀਤੀ ਸਾਰਿਆਂ ਨੇ। ਮਤਲਬ ਇਹ ਇੱਕ ਗੱਲ ਨਹੀਂ ਹੁੰਦੀ ਮਾਤਾ ਜੀ, ਵੀ ਇੱਕ ਜਾਣੇ ਦੇ ਸਾਰੇ ਦੀ ਗੱਲ ਨਹੀਂ ਹੁੰਦੀ, ਟੀਮ ਵਰਕ ਹੁੰਦਾ ਹੈਗਾ, ਹਨਾ, ਵੀ ਨਗਰ ਦਾ ਸਹਿਯੋਗ ਹੋਣਾ ਜ਼ਰੂਰੀ ਹੈ।
ਕਿਹੜੇ ਸਾਰੇ ਨਗਰ ਦਾ ਸਹਿਯੋਗ ਹੁੰਦਾ ਜੀ, ਬਾਕੀ ਮਾਂ ਪਿਓ ਦਾ ਸਹਿਯੋਗ ਹੁੰਦਾ, ਜਿਹੜੇ ਬੱਚੀਆਂ ਨੂੰ ਮਾਂ ਬਾਪ ਜਿਹੜੇ ਬੱਚੀਆਂ ਨੂੰ ਭੇਜ ਰਹੇ ਨੇ।
ਹਾਂ।
ਬਾਕੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਜਿਹੜੀ ਅੱਜ ਆਪਾਂ ਇਹ ਉਹਨਾਂ ਵਾਸਤੇ ਸਵਾਲ ਖੜਾ ਕਰਦੇ ਹਾਂ ਕਿ ਜਿਹੜੇ ਮਤਲਬ ਕੁੜੀਆਂ ਨੂੰ ਕੁੱਖਾਂ ਦੇ ਵਿੱਚ ਮਾਰਦੇ ਨੇ, ਉਹਨਾਂ ਵਾਸਤੇ ਇਹ ਇੱਕ ਮਿਸਾਲ ਕਾਇਮ ਕੀਤੀ ਹੈ ਕੁੜੀਆਂ ਨੇ।
ਕਾਇਮ ਕੀਤੀ ਹੈ, ਹਾਂਜੀ, ਹਾਂਜੀ।
ਹਾਂਜੀ, ਹਾਂ, ਹਾਂ। ਤੇ ਵੱਧ ਤੋਂ ਵੱਧ ਮੈਂ ਇਹ ਕਹਿਣਾ ਹੈਗਾ ਵੀ ਜੇ ਕੁੜੀਆਂ ਨੂੰ ਆਪਾਂ ਕਿਸੇ ਖੇਡ ਕੰਨੀਓਂ ਹਨਾ, ਕਿਸੇ ਵੀ ਐਕਟੀਵਿਟੀ ਦੇ ਵਿੱਚ ਪਾਉਣੇ ਆ ਤਾਂ ਉਹ ਆਪਣੀਆਂ ਮਤਲਬ ਆਪਣਾ ਜਾਇਆ ਨਹੀਂ ਜਾਣ ਦੇਣ।
ਪਾਉਣੇ ਆ।
ਬਾਈ, ਤੁਹਾਨੂੰ ਅੱਜ ਕਿਵੇਂ ਫੀਲ ਹੋ ਰਿਹਾ ਹੈਗਾ ਵੀ ਜਿਵੇਂ ਆਪਣੇ ਮਤਲਬ ਨਗਰ ਦੀਆਂ ਮਤਲਬ ਲੜਕੀਆਂ ਨੇ ਮੱਲਾਂ ਮਾਰੀਆਂ ਨੇ?
ਹਾਂਜੀ, ਇਹਨਾਂ ਨੇ ਬਾਈ ਜੀ ਬਹੁਤ ਪ੍ਰੇਰਨਾ ਦਿੱਤੀ ਇਸ ਗੱਲ ਨੂੰ। ਇਹਨਾਂ ਕੁੜੀਆਂ ਨੂੰ ਚੁੱਲ੍ਹੇ ਚੌਂਕੇ ਤੋਂ ਨਿਕਲ ਕੇ ਅੱਜ ਕੁੜੀਆਂ ਨੂੰ ਬਾਹਰ ਭੇਜਿਆ ਤੇ ਮਾਂ ਪਿਓ ਨੇ ਵੀ ਜਿਹੜੇ ਨੇ ਇੰਨਾ ਦਿਲ ਕਰਕੇ ਇਹਨਾਂ ਨੂੰ ਬਾਹਰ ਖੇਡਣ ਖਾਤਰ ਭੇਜਿਆ ਤੇ ਇਹਨਾਂ ਨੇ ਕੁੜੀਆਂ ਨੇ ਵੀ ਮਾਂ ਪਿਓ ਦਾ ਮਾਣ ਰੱਖਿਆ। ਅੱਜ ਇਹ ਦਿੱਲੀ ਜਿੱਤ ਕੇ ਆਏ ਆ, ਦਿੱਲੀ ਜਾ ਕੇ ਖੇਡ ਕੇ ਆਏ ਆ। ਪਹਿਲਾਂ ਇਹ ਮਤਲਬ ਕਿ ਬਲਾਕ ਲੈਵਲ ਤੋਂ ਸ਼ੁਰੂ ਕੀਤਾ ਇਹਨਾਂ ਨੇ ਤੇ ਇਹਨਾਂ ਦੇ ਕੋਚ ਨੇ ਵੀ ਬਹੁਤ ਮਿਹਨਤ ਕੀਤੀ ਹੈ ਤੇ ਮਾਂ ਪਿਓ ਦਾ ਵੀ ਵੱਡਾ ਸਹਿਯੋਗ ਹੈ ਜਿਹੜਾ ਬੱਚਿਆਂ ਨੂੰ ਬਾਹਰ ਭੇਜਿਆ।
ਠੀਕ ਹੈ ਜੀ।
ਇਹਨਾਂ ਨੇ ਕੁਝ ਕਰਕੇ ਦਿਖਾਇਆ ਹੈ ਜਵਾਕਾਂ ਨੇ, ਇਹਨਾਂ ਨੇ ਵੀ ਸਾਰਾ ਨਾਮ ਸਾਡਾ ਮਾਣ ਰੱਖਿਆ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਵੀ ਜਿਹਨਾਂ ਨੇ ਸਹਿਯੋਗ ਦਿੱਤਾ ਹੈ ਤੇ ਅਸੀਂ ਇਹਨਾਂ ਨੂੰ ਗਾਹਾਂ ਨੂੰ ਵੀ ਜਵਾਕਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਸਾਡਾ ਹੋਰ ਨਾਂ ਰੋਸ਼ਨ ਕਰੋ। ਵਧੀਆ, ਇਹਨਾਂ ਨੇ ਬਹੁਤ ਵਧੀਆ ਕੀਤਾ ਇਹਨਾਂ ਨੇ, ਵੈਲ ਡਨ ਇਹਨਾਂ ਦਾ।
ਹਾਂਜੀ।
ਠੀਕ ਹੈ ਜੀ। ਹਾਂਜੀ, ਅਸੀਂ ਸਰਕਾਰ ਤੋਂ ਮੰਗ ਰੱਖਣਾ ਚਾਹੁੰਦੇ ਹਾਂ ਜੀ, ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਹਨਾ ਵੀ ਹਾਈ ਫਾਈ ਕੰਮ ਹੁੰਦਾ ਜਾਂਦਾ, ਜਿਵੇਂ ਵੀ ਆਪਾਂ ਨੂੰ ਚਾਹੀਦੇ ਵੀ ਜਿਵੇਂ ਆਪਣਾ ਹੁਣ ਖੇਡ ਆ ਜਿਹੜੀ ਇਹ ਗੱਦਿਆਂ ਤੇ ਉਪਲਬਧ ਹੋ ਗਈ, ਤੇ ਅਸੀਂ ਸਰਕਾਰ ਵੱਲੋਂ ਇਹ ਚਾਹੁੰਦੇ ਹਾਂ ਵੀ ਸਾਨੂੰ ਗੱਦੇ ਦਿੱਤੇ ਜਾਣ ਤੇ ਆਪਣਾ ਮੈਟ ਆ ਜਿਹੜੇ ਉਹ ਮੁਹੱਈਆ ਕਰਾਏ ਜਾਣ ਤੇ ਜਿਹੜੀ ਪਿੰਡ ਦੇ ਵਿੱਚ ਆਪਣੇ ਖੇਡ ਸਟੇਡੀਅਮ ਦੀ ਸਾਡੇ ਘਾਟ ਆ ਪਿੰਡ ਦੇ ਵਿੱਚ ਇੱਕ, ਉਹ ਮੁਹੱਈਆ ਕਰਾਈ ਜਾਵੇ ਜੀ।
ਇਹ ਆਪਾਂ ਅੱਜ ਜਿਹੜੀ ਸੀਗੇ ਖੁਸ਼ੀ ਦੇ ਪਲਾਂ ਦੇ ਵਿੱਚ ਆਪਾਂ ਇਕੱਠੇ ਹੋਏ ਹੈਗੇ ਤੇ ਅਸੀਂ ਸਰਕਾਰਾਂ ਨੂੰ ਵੀ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੀਆਂ ਗੋਲਡ ਮੈਡਲ ਜਿੱਤ ਕੇ ਨੈਸ਼ਨਲ ਦੇ ਵਿੱਚੋਂ ਤੇ ਕਬੱਡੀ ਦੇ ਵਿੱਚੋਂ ਇਹ ਮਤਲਬ ਜਿੱਤ ਕੇ ਆਈਆਂ ਨੇ, ਤਾਂ ਉਹ ਉਹਨਾਂ ਵਾਸਤੇ ਕੋਈ ਨੌਕਰੀਆਂ ਤੇ ਜਾਂ ਜਿਵੇਂ ਕੋਚ ਸਾਹਿਬ ਇਹਨਾਂ ਨੇ ਕਿਹਾ, ਮੈਂਬਰ ਸਾਹਿਬ ਨੇ, ਵੀ ਕੋਚ ਸਾਹਿਬ ਜਿਵੇਂ ਘਰਾਂ ਦੇ ਵਿੱਚੋਂ ਆਪਾਂ ਗਰੀਬ ਦਬਕੇ ਦੇ ਵਿੱਚੋਂ ਆ ਜਾਂਦੇ ਨੇ ਤੇ ਉਹਨਾਂ ਦੀ ਵੀ ਹੈਲਪ ਹੋ ਸਕੇ।